ਭਾਜਪਾ ਸਰਕਾਰ, ਭਾਜਪਾ ਸਰਕਾਰ ਜਿੰਦਾਬਾਦ।
ਲਾਓ ਨਾਰੇ।
ਭਾਜਪਾ ਸਰਕਾਰ ਜਿੰਦਾਬਾਦ। ਭਾਜਪਾ ਸਰਕਾਰ ਜਿੰਦਾਬਾਦ। ਭਾਜਪਾ ਸਰਕਾਰ ਜਿੰਦਾਬਾਦ।
ਭਾਜਪਾ ਸਰਕਾਰ ਭਾਜਪਾ ਸਰਕਾਰ ਭਾਜਪਾ ਸਰਕਾਰ ਭਾਜਪਾ ਸਰਕਾਰ ਭਾਰਤ ਖਾਲਸਾ ਭਾਜਪਾ ਸਰਕਾਰ
ਜਿੰਦਾਬਾਦ। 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 ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ ਮੇਰਾ ਨਾਂ, ਪਿੰਡ ਵਰਪਾਲ। ਭਾਜਪਾ ਨੇ ਸਾਨੂੰ ਆਹ ਟਿਕਟ ਦੇ ਕੇ ਬਹੁਤ ਵੀ ਇਹਨਾਂ ਨਵਾਜਿਆ ਅਤੇ ਬਾਕੀ ਅਸੀਂ ਪਿੰਡ ਦੇ ਜਿਹੜੇ ਕੰਮ ਬਹੁਤ ਜ਼ਿਆਦਾ ਰਹਿੰਦੇ ਆ, ਉਹਦੇ ਵਿੱਚ ਅਸੀਂ ਸਹਾਈ ਹੋਵਾਂਗੇ। ਬਾਕੀ ਸਾਡੇ ਨਗਰ ਵਾਲੇ ਸਹਿਯੋਗ ਵੱਧ ਤੋਂ ਵੱਧ ਦੇਣਗੇ, ਭੈਣ ਭਰਾ ਸਾਡੇ, ਜਿਨ੍ਹਾਂ ਜਿਨ੍ਹਾਂ ਦੇ ਕਰਕੇ ਆਪਾਂ ਇਹਨਾਂ ਕੀਤਾ। ਪਿੰਡ ਵਾਲੇ ਮਹਾਰਾਜ ਦੀ ਇਹਨਾਂ ਨੂੰ ਪੁੱਛ ਕੇ ਹੀ ਆਪਾਂ ਇਹ ਕੰਮ ਕੀਤਾ ਆ ਅਤੇ ਪਿੰਡ ਵਾਲੇ ਸਹਿਯੋਗ ਸਾਨੂੰ ਵੱਧ ਤੋਂ ਵੱਧ ਦੇਣ।
ਅਗਰ ਤੁਹਾਡੀ ਅ, ਝੋਲੀ ਦੇ ਵਿੱਚ ਜਿਹੜੀ ਟਿਕਟ ਪੈਂਦੀ ਆ, ਜਿਹੜੀ ਜਿੱਤ ਪੈਂਦੀ ਆ, ਤੇ ਸੈਂਟਰ ਸਰਕਾਰ ਵੱਲੋਂ ਜਿਸ ਤਰ੍ਹਾਂ ਹੋਰ ਜਿਹੜਾ ਪਿੰਡ ਦੇ ਵਿਕਾਸ ਕਾਰਜ ਕਰਵਾਏ ਜਾਣਗੇ?
ਹਾਂਜੀ, ਜੇ ਆਪਾਂ ਜਿਹਦੇ ਟਿਕਟ ਸਾਨੂੰ ਵੀ ਵੀ ਪੂਰਾ ਹੁੰਦੇ ਆ ਇਹਦੇ ਆਪਾਂ ਵੀ ਪੂਰੇ ਆਪਾਂ ਇਹ ਤੋਂ ਨਿਕਲਦੇ ਲੈ ਕੇ ਜਿੱਤ ਆਪਾਂ ਅਤੇ ਭਾਜਪਾ ਨੂੰ ਜਿਹੜੇ ਕੰਮ ਅੱਜ ਤੱਕ ਬਹੁਤ ਜ਼ਿਆਦਾ ਰਹਿੰਦੇ ਆ, ਉਹ ਆਪਾਂ ਵੱਧ ਚੜ੍ਹ ਕੇ ਇਹ ਕਰਾਏ ਜਾਣਗੇ। ਅਤੇ ਲਾ ਲਓ ਜਿੱਦਾਂ ਨਿਕਾਸ ਸਾਡੇ ਪਿੰਡ ਦਾ ਅੱਜ ਤੱਕ ਚੁਰੰਜਾ ਸਾਲ ਸਾਡੀ ਉਮਰ ਹੋ ਗਈ ਆ, ਇਹ ਸੜਕਾਂ ਨਾਲੀਆਂ ਇਹ ਦੋ ਕੰਮ ਹੀ ਨਹੀਂ ਸਾਡੇ ਪਿੰਡਾਂ 'ਚ ਪੂਰੇ ਹੋ ਸਕੇ ਅਤੇ ਨਾ ਇਹ ਅਜੇ ਤੱਕ ਹੋਣੇ ਹੀ ਆ। ਅਤੇ ਚਲੋ ਵੀ ਜਿੱਦਾਂ ਵੀ ਕਹਿ ਕੇ ਅਸੀਂ ਅਤੇ ਕਹਿ ਕੇ ਭਾਜਪਾ ਨੂੰ ਲਾ ਲਓ ਅੱਜ ਅਸੀਂ ਜਿੱਤਦੇ ਹਾਂ ਅਤੇ ਭਾਜਪਾ ਨੂੰ ਕਹਿ ਕੇ ਇਹ ਕੰਮ ਜਿਹੜਾ ਨਿਕਾਸ ਦਾ ਆ ਜ਼ਰੂਰੀ ਹੋਏਗਾ ਅਤੇ ਇਹ ਤੋਂ
ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਤੁਹਾਨੂੰ?
ਪਿੰਡ ਵਾਸੀਆਂ ਨਾਲੋਂ ਸਹਿਯੋਗ ਆ, ਮਹਾਰਾਜ ਕਿਰਪਾ ਪੂਰੇ ਸਾਨੂੰ ਵੀ ਵੱਧ ਚੜ੍ਹ ਕੇ ਆ ਭਰਾ ਦੇਣ ਦੇ ਆ ਸਹਿਯੋਗ। ਇਹਨਾਂ ਦੇ ਸਹਿਯੋਗ ਦਾ ਕਰਕੇ ਹੀ ਇਹ ਟਿਕਟ ਸਾਨੂੰ ਮਿਲੀ। ਇਹ ਸਹਿਯੋਗ ਇਹਨਾਂ ਭਰਾਵਾਂ ਦਾ, ਮੇਰੇ ਬੱਚਿਆਂ ਦਾ, ਜਿੰਨੇ ਵੀ ਹੈਗੇ ਮੇਰੇ ਭਰਾ, ਇਹਨਾਂ ਦੇ ਸਹਿਯੋਗ ਦਾ ਕਰਕੇ ਹੀ ਇਹ ਟਿਕਟ ਮਹਾਰਾਜ ਨੇ ਕਿਰਪਾ ਕੀਤੀ ਸਾਡੇ 'ਤੇ।
ਲੱਗਦਾ ਕਿ ਝੋਲੀ 'ਚ ਪਏਗੀ ਜਿੱਤ ਜਿਹੜੀ?
ਹਾਂਜੀ ਹਾਂਜੀ, ਜਿੱਤ ਇਹ ਪਏਗੀ ਜੀ ਸਾਨੂੰ ਫੁੱਲ ਆਪਣੇ ਉਮੀਦ ਆ,
ਸਪੋਰਟ ਹੈ।
ਹਾਂ ਸਪੋਰਟ ਆ ਇਹਨਾਂ ਜੀਆਂ ਨੇ।
ਸਾਰੇ ਪਿੰਡ ਵੱਲੋਂ ਸਪੋਰਟ ਹੈ।
ਹਾਂ, ਸਾਰੇ ਪਿੰਡ ਵੱਲੋਂ ਹਾਂਜੀ ਸਪੋਰਟ ਆ, ਜਿੰਨੇ ਤਿੰਨੇ ਪਿੰਡ ਆ ਅਤੇ ਗਿੱਲ ਵਰਪਾਲ ਅਤੇ ਕਲਾਂ ਵਰਪਾਲ ਅਤੇ ਫੌਜਾ ਸਿੰਘ ਵਰਪਾਲ, ਇਹ ਤਿੰਨਾਂ ਪਿੰਡਾਂ ਦੇ ਵਿੱਚ ਦੀ ਆਪਾਂ ਨੂੰ ਟਿਕਟ ਹੈ।
ਫੌਜਾ ਸਿੰਘ ਵਰਪਾਲ।
ਹਾਂਜੀ ਸਰ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜਪਾ ਸਰਕਾਰ ਜਿੰਦਾਬਾਦ।
ਜਿੰਦਾਬਾਦ, ਭਾਜਪਾ ਸਰਕਾਰ ਜਿੰਦਾਬਾਦ।